ਬੇਫਿਕਰ ਹੋ ਜਾ, ਬੇਫਿਕਰ ਹੋ ਜਾ, ਬਾਬੇ ਐਸੀ ਰੇਖ ਤੇ ਪੰਪ ਤੇ ਮੇਖ ਮਾਰਨਗੇ, ਟਾਇਰ ਪੈਂਚਰ ਕਰ ਦੇਣਗੇ। ਖੜ ਜਾ। ਹਾਈ ਹਾਈ, ਇਹ ਸੇਵਕ ਆਇਆ ਆਪਣੇ ਡੇਰੇ ਤੇ, ਚੱਲ ਕੇ ਦੱਸ ਕੀ ਕਰੀਏ, ਮੈਨੂੰ ਖੁੱਲ ਕੇ ਦੱਸ ਦੇ। ਅੱਛਾ ਅੱਛਾ, ਓਏ ਕੰਜਰ ਦਿਆ, ਤੂੰ ਤਾਂ ਨਹਾ ਕੇ ਵੀ ਨਹੀਂ ਜਾਂਦਾ, ਸੱਚ ਹੈ ਕਿ ਝੂਠ ਹੈ?
ਨਹੀਂ ਬਾਬਾ ਜੀ, ਨਹਾ ਕੇ ਤਾਂ ਜਾਣਾ ਹੀ, ਮੈਂ ਤਾਂ ਪਰਫਿਊਮ ਲਾ ਕੇ ਜਾਣਾ।
ਇਹ ਕਹਿੰਦਾ ਨਹਾ ਕੇ ਜਾਣਾ। ਓਏ ਅੰਨੀ ਦਿਆ, ਬਾਬਾ ਕਹਿੰਦਾ ਤਨ ਤੋਂ ਨਹਾਉਣਾ, ਮਨ ਤੋਂ ਨਹੀਂ ਨਹਾਉਂਦਾ, ਮਨ ਤੇ ਮੈਲ ਜੰਮੀ ਪਈ ਐ। ਕਿਉਂ ਬਾਬਾ? ਅੱਛਾ ਲੈ, ਸਾਡੇ ਮੌਕੇ ਤਾਂ ਚਿੱਠੀਆਂ ਪੱਤਰ ਚੱਲਦੇ ਸੀ, ਜ਼ਮਾਨਾ ਚੇਂਜ ਹੋ ਗਿਆ ਹੁਣ। ਅੱਛਾ, ਇਹ ਤੇ ਸਾਡੇ ਦਿਮਾਗ 'ਚ ਹੀ ਨਹੀਂ ਗੱਲ ਆਈ, ਹੱਲ ਕਰ ਦਈਏ। ਬਸ ਠੀਕ ਆ, ਜਾਏ ਬਾਬਾ ਮੜਦਾ ਅਗਲੇ। ਅੱਛਾ ਬਸ ਠੀਕ ਆ ਬਾਬਾ, ਬੇਫਿਕਰ ਹੋ ਜਾ। ਲੈ ਬਈ, ਸੰਗਤ ਡੇਰੇ ਤੇ ਬਹੁਤ ਆਉਣ ਲੱਗ ਪਈ ਏ, ਹੁਣ ਮੈਨੂੰ ਨੱਚ ਕੇ ਕਰਨਾ ਪੈਣਾ ਮੰਤਰ। ਤਾੜੀ ਮਾਰੋ ਕਿਰਾਂ। ਜੈ ਬਾਬੇ ਕਿਚ ਕਿੰਬੜ ਦਾਸ ਦੀ ਜੈ ਹੋਵੇ। ਚਲੋ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਆਹ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਆਹ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਆਹ, ਹਟ ਕੇ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਹਟ ਕੇ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਹਟ ਕੇ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਹਟ ਕੇ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਹਟ ਕੇ,
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ।
ਆਇਆ
ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ। ਜੈ ਬਾਬੇ ਕਿਚਕਿੰਬੜ ਦਾਸ ਦੀ ਜੈ ਹੋਵੇ। ਜੈ ਬਾਬੇ ਦੀ ਜੈ ਹੋਵੇ। ਜੈ ਬਾਬਿਆਂ ਦੀ
ਆਏ ਮੇਰੀ ਆਪਣੀ ਸਹੇਲੀ ਯਾਦ ਆ ਗਈ।
ਬਾਬਾ, ਕੀ ਹੋ ਗਿਆ?
ਜਦੋਂ ਮੈਂ ਉਹਨੂੰ ਲੈਟਰ ਸਿੱਟਿਆ, ਉਹਨੇ ਮੈਨੂੰ ਗਾਲਾਂ ਕੱਢ ਗਈ, ਕਹਿੰਦੀ ਅੰਨੀ ਦਿਆ ਬਾਂਦਰ ਵਰਗੀ ਤੇਰੀ ਬੂਥੀ ਹੈ। ਉਹ ਯਾਦ ਆ ਗਈ। ਹਾਂ ਹਾਂ ਹਾਂ, ਬਾਬੇ ਕਿਤੇ ਦੂਰ ਚਲੇ ਗਏ ਸੀ, ਪਿਛਲੇ ਜਨਮ ਦੇ ਵਿੱਚ ਚਲੇ ਗਏ ਸੀ। ਹਾਂ, ਬੜੀ ਭਾਰੀ ਸਮੱਸਿਆ ਲੈ ਕੇ ਆ ਗਏ।
ਹਾਂਜੀ ਬਾਬਾ।
ਮੇਰੀ ਗੱਲ ਹੋ ਚੁੱਕੀ ਆ ਉੱਪਰ ਆਤਮਾ ਦੇ ਨਾਲ। ਤੈਨੂੰ ਕੋਈ ਤੇਲ ਫੂਕਣ ਦੀ ਲੋੜ ਨਹੀਂ, ਤੈਨੂੰ ਨਹਾਉਣ ਦੀ ਲੋੜ ਨਹੀਂ।
ਹਾਂਜੀ। ਹਾਂਜੀ।
ਰਜਾਈ ਦੇ ਵਿੱਚ ਬੈਠੇ ਬੈਠੇ ਨਾ ਕੁੜੀਆਂ ਸੈੱਟ ਕਰਾ ਦਈਏ, ਬਾਬਿਆਂ ਨੂੰ ਮੰਨੇ।
ਹਾਂਜੀ ਬਾਬਾ ਜੀ, ਜੈ ਬਾਬਾ ਜੀ, ਜੈ ਬਾਬਾ ਜੀ।
ਓਏ ਰਜਾਈ ਨੂੰ ਤਾਂ ਛੱਡ ਓਏ ਭਗਤਾ, ਜੇ ਤੂੰ ਬਾਥਰੂਮ ਦੇ ਵਿੱਚ ਜੰਗਲ ਪਾਣੀ ਜਾਣੀ ਟੱਟੀ ਬੈਠਾ, ਤੈਨੇ ਨਾਲ ਕੁੜੀ ਦੀ ਗੱਲ ਕਰਾ ਦਈਏ।
ਜੈ ਬਾਬਾ ਜੀ।
ਜੈ ਬਾਬਾ ਜੀ ਦੀ।
ਹੋਰ ਸੁਣ, ਰੋਟੀ ਖਾ ਰਿਹਾ, ਤੇਰੇ ਨਾਲ ਕੁੜੀ ਦੀ ਚੈਟ ਕਰਾ ਦੀ।
ਜੈ ਬਾਬਾ ਜੀ ਦੀ।
ਬਾਬਿਓ ਬਾਬਿਓ, ਬਾਥਰੂਮ ਦੇ ਵਿੱਚ ਇਸ਼ਨਾਨ ਕਰਦਾ, ਨਹਾ ਰਿਹਾ, ਨਗੇਜ ਅਵਸਥਾ ਦੇ ਵਿੱਚ ਬੈਠਾ, ਕੁੜੀ ਦੀ ਮਿਸ ਕਾਲ ਮਰਵਾ ਦੇ।
ਜੈ ਬਾਬਾ ਜੀ ਦੀ।
ਲੈ ਫੇਰ ਸੁਣ ਬਾਬਿਆਂ ਨੂੰ ਜਿਹੜੀ ਆਮਦ ਹੋਈ ਹੈ। ਓਏ ਫੋਨ ਤੇ ਗੱਲ ਕਰਦੇ ਆਂ ਕਰਦੇ ਆਂ ਇੱਕ ਦੂਜੀ ਦੇ ਨਾਲ ਊਂ ਊਂ ਕਰਵਾ ਦਈਏ ਬਾਬੇ।
ਜੈ ਬਾਬਾ ਜੀ ਦੀ।
ਹੋਰ ਸੁਣ, ਵੀਡੀਓ ਕਾਲ ਤੇ ਇੱਕ ਦੂਜੇ ਦਾ ਬੂਥਾ ਦਿਖਾ ਦਈਏ, ਇੱਕ ਦੂਜੇ ਨਾਲ ਦਿਲਾਂ ਦੇ ਪੇਚੇ ਪਵਾ ਦਈਏ ਬਾਬਿਓ।
ਜੈ ਜੈ ਬਾਬਾ ਜੀ ਦੀ।
ਇਹ ਬਾਬੇ ਬੜੀ ਕੁੱਤੀ ਚੀਜ਼ ਆ, ਕੰਧਾਂ ਤੇ ਕੁੱਤੀਆਂ ਚਾੜ ਦਿੰਦੇ। ਲੈ ਹੁਣ ਗੱਲ ਸੁਣ ਲੈ, ਇੱਕ ਤੂੰ ਇੰਸਟਾਗ੍ਰਾਮ ਤੇ ਆਪਣਾ ਅਕਾਊਂਟ ਬਣਾ ਲੈ, ਇੱਕ ਤੂੰ ਫੇਸਬੁੱਕ ਪੇਜ ਤੇ ਅਕਾਊਂਟ ਬਣਾ ਲੈ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਠੀਕ ਹੈ ਬਾਬਾ ਜੀ।
ਜਿੰਨੀਆਂ ਵੀ ਸਾਈਡਾਂ ਸਾਰੀਆਂ ਤੇ ਆਪਣੇ ਅਕਾਊਂਟ ਬਣਾਉਣ ਉਪਰੰਤ ਕਿਸੇ ਦੀ ਮਰਸਰੀ ਮੰਗ ਕੇ ਉਹਦੇ ਨਾਲ ਫੋਟੋ, ਕਿਸੇ ਦੀ ਮਸਟੈਂਗ ਮੰਗ ਕੇ ਉਹਦੇ ਨਾਲ ਫੋਟੋ, ਜੇ ਨਹੀਂ ਮਿਲਦੀ ਐਡਿਟ ਕਰਕੇ ਠੋਕ ਦੇ, ਕਲਯੁਗ ਹੈ।
ਹਾਂਜੀ ਬਾਬਾ ਜੀ। ਠੀਕ ਹੈ।
ਜੇ ਤੈਨੂੰ ਕਿਤੇ ਮਹਿੰਗੇ ਮਹਿੰਗੇ ਮੋਟਰਸਾਈਕਲਾਂ ਨਾਲ ਫੋਟੋ, ਸੋਹਣੇ ਸੋਹਣੇ ਕੱਪੜੇ ਪਾ ਕੇ ਭਾਵੇਂ ਯਾਰਾਂ ਦੋਸਤਾਂ ਦੀਆਂ ਪੈਂਟਾਂ ਜੀਨਾਂ ਫੜ ਕੇ ਫੋਟੋ ਖਿੱਚ ਖਿੱਚ ਕੇ ਰੋਜ਼ ਅਪਲੋਡ ਕਰ ਦਿਆ ਕਰ। ਅੱਜ ਮੈਂ ਚੱਲਿਆ ਚੰਡੀਗੜ੍ਹ, ਅੱਜ ਮੈਂ ਚੱਲਿਆ ਦਿੱਲੀ, ਰੋਜ਼ ਕੱਪੜੇ ਮਾਰ ਕੇ ਸੈੱਟ ਕਰ ਦਿਆ ਕਰ। ਆ ਸੁਣ ਬੱਚਾ ਫਿਰ ਤੇਰੀ ਸਮੱਸਿਆ ਦਾ ਹੱਲ। ਤੜਕੇ ਉੱਠਣ ਸਾਰ ਯਾਦ ਰੱਖਣਾ, ਨਿਰਣਾ ਕਾਲਜਾ ਚਾਹੀਦਾ।
ਹਾਂਜੀ ਬਾਬਾ।
ਆਪਣੀ ਇੰਸਟਾ ਖੋਲ ਲੈਣੀ ਹੈ, ਖੋਲ ਕੇ ਸੌ ਕੁੜੀ ਨੂੰ ਮੈਸੇਜ ਕਰ ਦੇਣਾ ਹੈ, good morning, how are you, ਬੜੇ ਸੋਹਣੇ ਲੱਗਦੇ ਹੋ, ਤੁਹਾਡੀ ਨੇਚਰ ਬੜੀ ਚੰਗੀ ਹੈ, ਸਾਰੀ ਦੁਨੀਆ ਤੋਂ ਸੋਹਣਾ ਤੇਰਾ ਮੁਖੜਾ, ਮੈਂ ਜਦੋਂ ਵੀ ਸੌਣਾ ਮੈਨੂੰ ਸੁਪਨਿਆਂ ਚ ਆਉਣੀ ਹੈ।
ਹਾਂਜੀ।
ਜੇ ਮੋਹ ਭਾਰ ਕੇ ਕੁੜੀਆਂ ਹੁੰਦੀਆਂ ਫੁਕਰੀਆਂ, ਗੱਪ ਦੇ ਮਗਰ ਲੱਗ ਜਾਂਦੀਆਂ, ਭੋਲੀਆਂ ਹੁੰਦੀਆਂ ਫੁਕਰੀਆਂ ਤਾਂ ਨਹੀਂ ਭੋਲੀਆਂ ਹੁੰਦੀਆਂ, ਤੇਰੇ ਵਰਗੇ ਸਲਾਰੂ ਮਗਰ ਲਾ ਲੈਂਦੇ।
ਹਾਂਜੀ ਬਾਬਾ।
ਜੇ ਸੌ ਕੁੜੀ ਨੂੰ, ਹਾਂ, ਨਿਰਣਾ ਕਾਲਜਾ ਹੋਣਾ ਚਾਹੀਦਾ, ਮੂੰਹ ਵੀ ਨਹੀਂ ਧੋਤਾ ਹੋਣਾ ਚਾਹੀਦਾ, ਰਜਾਈ ਦੇ ਵਿੱਚ ਉਵੇਂ ਅੱਖ ਖੁੱਲਣ ਸਾਰ ਸੌ ਕੁੜੀ ਨੂੰ ਮੈਸੇਜ ਠੋਕਤਾ, ਪੰਜਾਂ ਸੱਤਾਂ ਦਾ ਰਿਪਲਾਈ ਆ ਗਿਆ, ਦੋ ਤੇਰੇ ਨਾਲ ਡੇਲੀ ਦੀਆਂ ਸੈੱਟ ਹੋ ਗਈਆਂ, ਤੀਹਾਂ ਦਿਨਾਂ ਦੇ ਵਿੱਚ ਕਿੰਨੀਆਂ ਹੋ ਗਈਆਂ ਭਗਤੋ?
ਠੀਕ ਹੈ ਬਾਬਾ। ਸੱਤ ਵਚਨ।
ਸੱਠ।
ਸੱਠ।
ਜੈ ਬਾਬਿਆਂ ਦੀ।
ਜਾ ਕਰਤਾ ਤੇਰਾ ਹੱਲ। ਪਰ ਬਾਬਿਆਂ ਨੂੰ ਯਾਦ ਰੱਖੀ, ਬਾਬਿਆਂ ਨੂੰ ਨਾ ਭੁੱਲ ਜਾਈਂ।
ਹਾਂਜੀ ਬਾਬਾ।
ਤੈਨੂੰ ਪਤਾ ਅਸੀਂ ਬਾਬੇ ਜੇਲਾਂ ਦੇ ਵਿੱਚ ਐਵੇਂ ਨਹੀਂ ਜਾਂਦੇ, ਅਸੀਂ ਵੀ ਮੈਸੇਜ ਕਰਕੇ ਹੀ ਜਾਂਦੇ ਆ।
ਜੈ ਬਾਬਿਆਂ ਦੀ।
ਅਸੀਂ ਬਸ ਨਿਕਲ ਜਾ ਬਹਿ ਬਹਿ ਕੇ ਜਾਣ ਸਾਰ, ਫੋਟੋਆਂ ਖਿੱਚ ਖਿੱਚ ਕੇ ਬਣਾ ਕੇ ਨੈਟ ਤੇ ਪਾਈ ਜਾ ਤੇ ਕੁੜੀਆਂ ਫਸਾਈ ਜਾ ਬਈ ਮਿਰਜ਼ਿਆ।
ਤੜਕ ਦਮਤਾ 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 ਤੜਕ ਦਮਤਾ, ਕੁੜੀਆਂ ਲੈ ਤੂੰ ਫਸਾ ਤੜਕ ਦਮਤਾ। ਉਹ ਬਾਬੇ ਕਿਸੇ ਨੂੰ ਡੇਰੇ ਤੋਂ ਨਿਰਾਸ਼ ਕਰਕੇ ਨਹੀਂ ਮੋੜਦੇ। ਬਾਬੇ ਦਿਲ ਦਰਿਆ, ਬਾਬੇ ਬੜੀ ਕੁੱਤੀ ਚੀਜ਼ ਆ, ਬਾਬੇ ਕੰਧਾਂ ਤੇ ਕੁੱਤੀਆਂ ਚੜਾ ਦਿੰਦੇ ਆ।
ਹਾਂਜੀ।
ਤੇਰੀ ਕਿਸੇ ਦੇ ਨਾਲ ਕੋਈ ਫਰੈਂਡਸ਼ਿਪ ਤਾਂ ਨਹੀਂ?
ਨੋ ਬਾਬਾ ਜੀ, ਮੈਂ ਇਹ ਜੀ ਕਿੱਥੇ?
ਬਾਬਿਆਂ ਦੇ ਨਾਲ ਫਰੈਂਡਸ਼ਿਪ ਕਰ ਲੈ।
ਨਾ ਬਾਬਾ, ਕਿਹੜੀਆਂ ਗੱਲਾਂ ਕਰਦਾ ਤੂੰ?
ਓਏ ਬਾਬਿਓ ਬਾਬਿਓ, ਬਾਬੇ ਪ੍ਰੀਖਿਆ ਲੈਂਦੇ ਸੀ ਵੀ ਮੇਰੀ ਸੰਗਤ ਕਿੱਦਾਂ ਦੀ।
ਜੈ ਹੋ ਬਾਬਿਆਂ ਦੀ।
ਮੈਨੂੰ ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੀ ਜਿਹੜੀ ਸੰਗਤ ਹੈ ਕੱਟੜ ਸੰਗਤ ਹੈ, ਮੇਰੀ ਸੰਗਤ ਜਿਵੇਂ ਮੈਂ ਕਹਿਣਾ ਉਵੇਂ ਕਰਦੀ ਆ, ਬੇਫਿਕਰ ਹੋ ਜਾਓ। ਲੈ ਬੱਚਾ, ਬੜੀ ਖੁਸ਼ੀ ਹੋਈ ਤੇਰੀ ਇਹ ਗੱਲ ਸੁਣ ਕੇ, ਬੜਾ ਬਾਬਿਆਂ ਦੇ ਮਨ ਨੂੰ ਸ਼ਾਂਤੀ ਪਹੁੰਚੀ। ਪਰ ਤੇਰੀ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਕਰਾ ਦਈਏ, ਕਹੇ ਤਾਂ ਫੋਰਚੂਨਰ ਤੇ ਚੜਾ ਦਈਏ, ਉਹ ਮੁੰਡੇ ਤੇ ਸਿਰ ਤੇ ਬਿਠਾ ਦਈਏ, ਗੱਲ ਗੱਲ ਨਾਲ ਲੜਾਈ ਕਰਾ ਦਈਏ, ਜਿਵੇਂ ਕਹੇਗੀ ਮੁੰਡਾ ਉਵੇਂ ਹੀ ਕਰੂਗਾ, ਨਹੀਂ ਤਾਂ ਆਨੇ ਕੱਢ ਕੇ ਪੈ ਜੀ।
ਹਾਂ ਬਾਬਾ।
ਬੇਫਿਕਰ ਹੋ ਜਾ, ਨਜ਼ਾਰੇ ਲਏਂਗੀ, ਖੁੱਲਾ ਖਾਏਂਗੀ, ਖੁੱਲਾ ਪੀਏਂਗੀ, ਜੋ ਕਹੇਂਗੀ ਉਹੀ ਕਰੂਗਾ, ਜਿਵੇਂ ਕਹੇਂਗੀ ਤੇਰੇ ਮਗਰ ਲਾ ਦਈਏ, ਬਾਬੇ ਮੰਤਰ ਮਾਰ ਦੇਣਗੇ। ਗੱਲ ਸੱਚ ਹੈ ਕਿ ਝੂਠ ਹੈ?
ਊਂ ਤਾਂ ਬਾਬਾ ਜੀ ਹੋਏਗੀ ਆ ਮੇਰੀ ਗੱਲ।
ਅੱਛਾ
ਨਿਆ ਲਿਆਲ ਕਣੀ ਆਂਗੀ।
ਅੱਛਾ, ਫਸੀ ਵੀ
ਹਾਂਜੀ ਬਾਬਾ। ਨਾ ਗੱਲ ਆ ਬਾਬਾ, ਫਸਣ ਨੂੰ ਤਾਂ ਕੀ ਆ।
ਇੱਕੋ ਹੀ ਗੱਲ ਹੁੰਦੀ ਆ ਭਾਈ, ਇੱਕੋ ਹੀ ਗੱਲ ਹੁੰਦੀ ਆ। ਪੈਂਦ ਪੈ ਜੋ, ਚਾਹੇ ਸਰਾਣੇ ਪੈ ਜੋ, ਚਾਹੇ ਫਸੀ ਵੀ ਕਹਿ ਲੋ, ਚਾਹੇ ਗੱਲ ਕਹਿ ਲੋ, ਜਾਣੀ ਗੱਲ ਚੱਲ ਪਈ ਆ।
ਚੱਲ ਪਈ ਆ ਬਾਬਾ।
ਬੜਾ ਪਿਆਰ ਕਰਦੀ, ਲੜਦੇ ਵੀ ਬਹੁਤ।
ਬਹੁਤ ਪਿਆਰ ਕਰਦੇ ਆ ਬਾਬਾ, ਬਹੁਤ ਲੜਦੇ ਆ ਬਾਬਾ।
ਗੱਲ ਬਾਬੇ ਕੋਈ ਮਾੜੀ ਮੋਟੀ ਚੀਜ਼ ਨਹੀਂ, ਬਾਬੇ ਬੜੇ ਪਹੁੰਚੀ ਹੋਈ ਚੀਜ਼ ਆ ਬੱਚਾ। ਚੱਲ ਫੇਰ ਵੀ ਜੇ ਕਿਤੇ ਕੋਈ ਦੂਜੀ ਆਪਸ਼ਨ ਹੋਈ, ਬਾਬਿਆਂ ਨੂੰ WhatsApp ਤੇ ਮੈਸੇਜ ਕਰਦੀ, ਬਾਬੇ ਪੰਜਾਂ ਮਿੰਟਾਂ ਦੇ ਵਿੱਚ ਤੇਰੇ ਦੁਆਰ ਤੇ ਪਹੁੰਚ ਜਾਣ।
ਠੀਕ ਹੈ ਬਾਬਾ। ਠੀਕ ਆ ਬਾਬਾ ਜੀ।
ਠੀਕ ਆ ਵੀ ਬੱਚੋ, ਬਸ ਤੁਸੀਂ ਜਦੋਂ ਵੀ ਇੱਕ ਹੋਰ ਜ਼ਰੂਰ ਕਰਨ, ਇਹ ਬਾਬਿਆਂ ਬੰਨਿਓ ਤੁਹਾਨੂੰ ਪਿਆਰ ਨਾਲ ਕਹਿ ਰਹੇ ਆ, ਜਦੋਂ ਵੀ ਤੁਸੀਂ ਕੋਈ ਇੰਸਟਾ ਤੇ ਸਟੋਰੀ ਜਾਂ ਫੇਸਬੁੱਕ ਤੇ ਕਿਸੇ ਵੀ ਚੀਜ਼ ਤੇ ਪਾਉਣੇ ਆ, ਬਾਬਿਆਂ ਦੇ ਦਰ ਤੇ ਬੈਠੇ ਆ, ਜਸਟਿਸ ਫੋਰ ਸਿੱਧੂ ਮੂਸੇ ਵਾਲਾ ਹੈਸ਼ਟੈਗ ਜ਼ਰੂਰ ਕਰਦੇ ਆ ਕਰੋ।
ਠੀਕ ਆ ਬਾਬਾ।
ਬਿਲਕੁਲ ਆ ਨਾ। ਓਏ ਇੱਥੇ ਆ ਭਗਤਾ, ਇੱਥੇ ਬੈਠ ਮੇਰ
ਬਾਬਾ ਜੀ, ਮੈਂ ਤਾਂ ਬਾਹਲਾ ਨਜਾਇਜ਼ ਔਖਾ ਬਾਬਾ ਜੀ।
ਨਾ, ਔਖੇ ਨੂੰ ਤੇਰੇ ਬਚਾ ਹੋਣ ਵਾਲਾ ਅੰਨੀ ਦੀ ਆ ਵੀ ਦਰਦਾਂ ਉੱਠਦੀਆਂ।
ਨਾ ਨਾ ਬਾਬਾ ਜੀ, ਨਾ ਨਾ ਬਾਬਾ ਜੀ, ਮੈਨੂੰ ਤਿੰਨ ਸਾਲ ਹੋ ਗਏ ਪੀਟੀ ਕਰਦੇ ਨੂੰ, ਮੇਰੇ ਸਕੋਰ ਨਹੀਂ ਆਉਂਦੇ।
ਅੱਛਾ
ਮੈਂ ਕੈਨੇਡਾ ਜਾਣਾ ਹੈ।
ਅੱਛਾ, ਕੈਨੇਡੇ ਜਾਣਾ ਚਾਹੁੰਦਾ? ਕੈਨੇਡੇ ਕਿਉਂ ਜਾਣਾ ਚਾਹੁੰਦਾ ਪੁੱਤਰ?
ਕੈਨੇਡੇ ਬਾਬਾ ਜੀ, ਤੁਹਾਨੂੰ ਪਤਾ ਕਿੰਨੀ ਮੌਜ ਹੈ?
ਕੈਨੇਡਾ ਮੌ ਕਿੰਨੀ ਮੌਜ ਹੈ।
ਮੌਜ ਬਾਬਾ, ਇੱਕ ਕੰਮ ਕਰੋ, ਆਪਦੇ ਪੈਸੇ ਕਮਾਓ, ਖੁੱਲਾ ਡਾਓ, ਖੁੱਲਾ ਖਾਓ ਪੀਓ, ਮਸਟੈਂਗ ਲਓ, ਮਸਟੈਂਗ ਤੇ ਘੁੰਮੋ ਫਿਰੋ।
ਅੱਛਾ ਅੱਛਾ, ਇਹ ਤੇਰੇ ਵਰਗੇ ਪੈਂਤੀ ਤੋਂ ਪੰਤਾਲੀ ਪਰਸੈਂਟ ਇਸ ਕਰਕੇ ਹੀ ਬਾਹਰ ਜਾਂਦੇ ਆ। ਇੱਕ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ, ਆਜ਼ਾਦੀ ਮਿਲ ਜੂ, ਜੋ ਮਰਜ਼ੀ ਖਾਈਏ ਪੀਏ।
ਹਾਂ ਬਾਬਾ,
ਅੰਨੀ ਦਿਆ ਮਸਟੈਂਗਾਂ ਤੇ ਐਵੇਂ ਨਹੀਂ ਚੜਿਆ ਜਾਂਦਾ ਕੈਨੇਡਾ ਮਾਂ। ਤਿੰਨ ਤਿੰਨ ਜੋਬਾਂ ਕਰਨੀਆਂ ਪੈਂਦੀਆਂ, ਤਿੰਨ ਘੰਟੇ ਸੌਣ ਨੂੰ ਮਿਲਦੇ ਆ। ਔਰ ਮਸ਼ੀਨ ਵਾਂਗੂ ਗਿੜਿਆ ਤੁਰਿਆ ਫੇਰ ਜਾ ਕੇ ਮਸਟੈਂਗਾਂ ਤੇ ਚੜਿਆ ਜਾਂਦਾ। ਓਏ ਅੰਨੀ ਦੇ ਉਹ ਹੋਇਆ ਕੀ ਆ? ਕਿੰਨੀ ਜ਼ਮੀਨ ਆ ਤੇਰੇ ਕੋਲੇ ਇੱਥੇ?
ਬਾਬਾ ਜੀ ਮੇਰੇ ਲਵੇ ਸਤਵੰਜਾ ਕਿੱਲੇ ਜ਼ਮੀਨ ਦੇ ਨੇ ਉਰੇ।
ਲੈ ਸਤਵੰਜਾ ਕਿੱਲੇ, ਸਿਰੋਂ ਸਰਦਾਰ ਐ, ਆਪ ਦੀ ਨੀਂਦ ਸੌਣਾ, ਆਪ ਦੀ ਉੱਠਦਾ। ਅੰਨੀ ਦਿਓ ਭਈਆਂ ਦੇ ਕਬਜ਼ੇ ਕਰਾਈ ਜਾਂਦੇ ਹੋ, ਭਈਆਂ ਦੇ ਕਬਜ਼ੇ ਕਰਾਈ ਜਾਂਦੇ ਹੋ। ਜਿਵੇਂ ਆਪਣੇ ਪਾਕਿਸਤਾਨ 'ਚ ਨਹੀਂ ਹੱਲੇ ਗੁੱਲੇ ਮੌਕੇ ਇੱਧਰ ਕਿਵੇਂ ਤੜਫਦੇ ਆ, ਕਿਵੇਂ ਤਰਸਦੇ ਆ ਆਪਦੇ ਪਿੰਡ ਦੇਖਣ ਨੂੰ, ਐਵੇਂ ਤੁਸੀਂ ਤਰਸਿਆ ਕਰੋਗੇ ਅੰਨੀ ਦਿਓ।
ਹਾਂਜੀ ਬਾਬਾ ਜੀ, ਹਾਂਜੀ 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 ਬਾਬਾ ਜੀ,
ਜਵਾਕ ਤੁਹਾਡੇ ਉਧਰਲੇ ਜੰਪ ਵਾਲਾ, ਉਹਨਾਂ ਨੇ ਇੱਧਰ ਆਉਣਾ ਨਹੀਂ। ਇਹ ਸਾਡੀ ਪੰਜਾਬ ਦੀ ਮਿੱਟੀ ਨੂੰ ਕੌਣ ਸਾਂਭੂਗਾ ਭਈਏ? ਓਏ ਨਾ ਓਏ ਸਾਡੇ ਪੰਜਾਬ ਨੂੰ ਬਚਾ ਲਓ। ਏ ਕਿੱਧਰ ਨੂੰ ਤੁਰ ਪਈ ਜਵਾਨੀ? ਤੇਰੇ ਕੋਲੇ ਸਤਵੰਜਾ ਕਿੱਲੇ ਐ। ਮੈਂ ਤਾਂ ਕਹਿੰਦਾ ਜਿਹਦੇ ਕੋਲੇ ਪੰਜ ਕਿੱਲੇ ਐ, ਆਪਦੀ ਸੌਖੀ ਰੋਟੀ ਖਾਂਦਾ, ਕੀ ਲੈਣਾ ਮਸਟੈਂਗ ਤੋਂ?
ਹਾਂਜੀ ਬਾਬਾ ਜੀ।
ਸਹੀ ਗੱਲ ਆ ਬਾਬਾ।
ਤਾਂ ਤੂੰ ਕਿੱਥੇ ਦੇਖੀਆਂ ਜਿਹੜੀਆਂ ਮਸਟੈਂਗਾਂ, ਫੋਰਚੂਨਰਾਂ ਗੱਡੀਆਂ ਕਿੱਥੇ ਦੇਖੀ?
ਬਾਬਾ ਜੀ ਮੋਬਾਈਲ 'ਚ ਦੇਖੋ, ਇੰਸਟਾਗ੍ਰਾਮ ਤੇ ਸਨੈਪਚੈਟ ਤੇ ਬਹੁਤ ਨਜ਼ਾਰਾ ਲੈਂਦੇ ਨੇ ਪੰਜਾਬ ਦੇ ਮੁੰਡੇ ਕੁ- ਕੁੜੀਆਂ ਬਾਰੇ ਜਾ ਕੇ ਉੱਧਰ ਮਸਟੈਂਗਾਂ ਤੇ ਫਿਰਦੇ ਨੇ, ਸ਼ਰਾਬਾਂ ਪੀਂਦੇ ਰਾਤ ਨੂੰ,
ਅੱਛਾ, ਪਲਾਜ਼ਿਆਂ ਦੇ ਵਿੱਚ, ਪਲਾਜ਼ਿਆਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਮੁੰਡੇ ਹੁਰ ਹੁਰ ਕਰਾਉਂਦੇ, ਨਾਲੇ ਡਾਂਸ ਕਰਦੇ।
ਨਾਲੇ ਡਾਂਸ ਕਰਦੇ ਨੇ ਰਾਤ ਨੂੰ।
ਕੰਜਰਾ ਉਹਨਾਂ ਦੀ ਮਿਹਨਤ ਵੀ ਦੇਖ ਓਏ, ਪੰਜ ਪੰਜ ਛੇ ਛੇ ਦਿਨ ਉੱਥੇ ਸਨੋ ਪੈਂਦੀ ਆ, ਬਰਫ਼ ਬਰਫ਼ ਤੇ ਉੱਤੇ ਮੁੰਡੇ ਜਦੋਂ ਟਰੱਕ ਚਲਾਉਂਦੇ ਆ ਨਾ, ਡਾਲਰ ਬਹੁਤ ਔਖੇ ਬਣਦੇ ਆ। ਉਹਨਾਂ ਨੂੰ ਪੁੱਛ ਕੇ ਦੇਖ, ਦਿਲ ਧੱਕ ਧੱਕ ਕਰਦਾ। ਇੱਥੇ ਸਾਬਣ ਤੇ ਤਿਲਕ ਜਾ ਪੈਰ ਨਹੀਂ ਲੱਗਦੇ। ਉਹ ਮੁੰਡਿਆਂ ਨੂੰ ਸਲੂਟ ਆ ਜਿਹੜੇ ਵਿਚਾਰੇ ਮਿਹਨਤਾਂ ਕਰਦੇ ਆ, ਬਰਫਾਂ ਤੇ ਟਰੱਕ ਚਲਾਉਂਦੇ ਆ। ਕਿੰਨਿਆਂ ਦਾ ਐਕਸੀਡੈਂਟ ਹੋ ਗਿਆ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ।
ਪਰ ਮੈਂ
ਪਰ ਅੰਨੀ ਦਿਆ ਆਪਦਾ ਪੰਜਾਬ ਸਾਂਭ ਲੋ, ਹਲੇ ਵੀ ਕੁਛ ਨਹੀਂ ਵਿਗੜਿਆ। ਹਲੇ ਤੂੰ ਇੱਥੇ ਮਸਟੈਂਗ ਲੈ ਲਾ, ਤੇਰੇ ਕੋਲੇ ਸਤਵੰਜਾ ਕਿੱਲੇ ਆ। ਇੰਟਰਨੈਟ ਤੇ ਦੇਖ ਕੇ, ਫੋਟੋਆਂ ਦੇਖ ਕੇ ਹੀ ਸੋਹਣਾ ਲੱਗਦਾ। ਜਦੋਂ ਗਲ ਦੇ ਵਿੱਚ ਪੰਜਾਲੀ ਪੈ ਜਾਂਦੀ ਆ ਨਾ ਤੇ ਗੋਰੇ ਮਾਰਦੇ ਆ ਮਗਰੋਂ ਪੁਰਾਣੀ ਹੱਟ ਤ ਤ ਤ ਤ ਤ ਠ ਠ ਠ। ਬਾਬੇ ਉਹ ਉਦੋਂ ਇੰਨਾ ਦਿਨਾਂ ਨੂੰ ਯਾਦ ਕਰੇਗਾ।
ਪਰ ਬਾਬਾ ਜੀ ਪੰਜਾਬ 'ਚ ਕੈਨੇਡਾ ਵਰਗੀ ਮੌਜ ਨਹੀਂ ਹੈਗੀ।
ਬਾਬਾ ਉਧਰ ਮੁੰਡੇ ਕੁੜੀਆਂ ਨਜ਼ਾਰੇ ਲੈਂਦੇ ਆ, ਇੱਧਰ ਤਾਂ ਹੁਣ ਤੰਗ ਕਰਦੇ ਲੋਕ।
ਉਹ ਕਿਉਂ ਨਹੀਂ ਓਏ ਨਜ਼ਾਰਿਆਂ ਨੇ ਤਾਂ ਪੱਟਤੀ ਅੰਨੀ ਦਿਓ, ਨਜ਼ਾਰਿਆਂ ਨੇ ਪੱਟਤੀ। ਇੱਥੇ ਨਹੀਂ ਤੁਸੀਂ ਆਪਦੀ ਸੌਖੀ ਰੋਟੀ ਖਾਂਦੇ, ਜਦੋਂ ਮਰਜ਼ੀ ਨੌ ਦਸ ਵਜੇ ਰਜਾਈ ਚੋਂ ਬਾਹਰ ਨਿਕਲਦੇ ਆ, ਉੱਥੇ ਤਿੰਨ ਵਜੇ ਉੱਠ ਕੇ ਕੰਮ ਤੇ ਜਾਣਾ ਪੈਂਦਾ, ਬੜਾ ਔਖਾ।
ਬਾਬਾ ਸਭ ਤੋਂ ਮੇਨ ਗੱਲ ਤਾਂ ਹੀ ਆਪਦੇ ਮਾਂ ਪਿਓ ਤੋਂ ਆਜ਼ਾਦੀ ਮਿਲਦੀ ਆ। ਇੱਥੇ ਤਾਂ ਛੇ ਦੇ ਬਾਅਦ ਨੂੰ ਫੋਨ ਮਾਰਦੇ ਨੇ, ਭਈ ਘਰ ਨੂੰ ਆਇਆ, ਉੱਥੇ ਵਿਹਲੇ ਰਹਾਂਗੇ।
ਓਏ ਕੰਜਰ ਕੰਜਰ ਮਾਂ ਪਿਓ ਮਾਂ ਪਿਓ ਨੂੰ ਫਿਕਰ ਕਰਦੇ ਆ। ਮਾਂ ਪਿਓ ਪੰਜ ਵਜੇ ਫੋਨ ਕਰ ਦਿੰਦਾ, ਪੁੱਤ ਆ ਜਾ ਘਰੇ, ਉਹਨਾਂ ਨੂੰ ਫਿਕਰ ਹੈ। ਉੱਥੇ ਤੁਹਾਨੂੰ ਕਿਸੇ ਨੇ ਫਿਕਰ ਨਹੀਂ ਕਰਨਾ। ਉੱਥੇ ਕਿਸੇ ਮਾਂ ਨੇ ਜਾਂ ਪਿਓ ਨੇ ਫੋਨ ਨਹੀਂ ਕਰਨਾ ਵੀ ਪੁੱਤ ਆ ਜਾ, ਪੰਜ ਵੱਜ ਗਏ। ਬਹੁਤ ਔਖਾ ਸ਼ੇਰ ਵੱਗਿਆ।
ਬਹੁਤ ਔਖਾ ਹੈ।
ਮੇਨ ਤਾਂ ਗੱਲ ਬਾਬਾ ਜੀ ਇਹੀ ਹੈ, ਕੈਨੇਡਾ ਜਾ ਕੇ ਆਜ਼ਾਦੀ ਮਿਲਦੀ ਹੈ, ਆਜ਼ਾਦੀ।
ਓਏ ਇੱਥੇ ਗੁਲਾਮ ਐ, ਇੱਥੇ ਤੁਹਾਨੂੰ ਕੁੱਟ-ਕੁੱਟ ਕੇ ਕੰਮ ਕਰਾਉਂਦੇ ਆ। ਉਹੀ ਅੰਗਰੇਜ਼ਾਂ ਦੇ ਪਹਿਲਾਂ ਗੁਲਾਮ ਸੀ, ਹੁਣ ਉੱਥੇ ਜਾ ਕੇ ਗੁਲਾਮ ਬਣੀ ਜਾਂਦੇ ਆ। ਉਹ ਜਿਹਦਾ ਕੁਛ ਹੈ ਨਹੀਂ, ਉਹਨੇ ਤਾਂ ਵਿਚਾਰੇ ਨੇ ਫਾਹਾ ਲੈਣਾ ਹੀ ਲੈਣਾ ਵਿਚਾਰੇ ਨੇ, ਉਹ ਕੀ ਕਰੇ? ਜਿਹਦੇ ਕੋਲੇ ਸਤਵੰਜਾ ਕਿੱਲੇ ਆ, ਉਹ ਵੀ ਕੈਨੇਡਾ ਨੂੰ ਅੰਬ ਲੈਣ ਜਾਣਾ ਉੱਥੇ।
ਬਾਬਾ।
ਅੱਛਾ ਬੱਚਾ, ਤੁਸੀਂ ਇਸ ਗੱਲ ਨੂੰ ਆਜ਼ਾਦੀ ਕਹਿੰਦੇ?
ਹਾਂਜੀ ਬਾਬਾ ਜੀ।
ਆਪਣੇ ਮਾਂ ਪਿਓ ਤੋਂ ਦੂਰ ਚਲੇ ਜਾਂਦੇ, ਇਹਨੂੰ ਆਜ਼ਾਦੀ ਕਹਿੰਦੇ ਹੋ?
ਹਾਂਜੀ ਬਾਬਾ ਜੀ।
ਆਪਣੇ ਜੰਮਣ ਭੋਈ, ਆਪਣਾ ਪਿੰਡ, ਆਪਣੀ ਸਟੇਟ, ਆਪਣਾ ਮੁਲਕ ਛੱਡ ਕੇ ਦੂਜੇ ਮੁਲਕ 'ਚ ਵੱਸਦੇ ਹੋ, ਇਹਨੂੰ ਆਜ਼ਾਦੀ ਕਹਿੰਦੇ?
ਹਾਂਜੀ ਬਾਬਾ ਜੀ, ਉੱਥੇ ਆਜ਼ਾਦੀ ਹੈਗੀ ਆ ਤਾਂ ਕਹਿੰਦੇ ਆ।
ਕੱਪੜੇ ਘੱਟ ਉੱਥੇ ਕੁੜੀਆਂ ਦੇ। ਗੱਲ ਸੁਣ ਓਏ, ਓਏ ਸਾਡਾ ਸੱਭਿਆਚਾਰ, ਓਏ ਸਾਡੇ ਸੱਭਿਆਚਾਰ ਨੂੰ ਛੱਡ ਕੇ ਉੱਥੇ ਛੋਟੇ ਛੋਟੇ ਕੱਪੜੇ ਪਾ ਕੇ ਫਿਰਦੇ ਹੋ, ਇਹਨੂੰ ਆਜ਼ਾਦੀ ਕਹਿੰਦੇ ਹੋ?
ਹਾਂਜੀ।
ਸਿਆਣੇ ਬਣ ਜਾਓ, ਸਿਆਣੇ ਬਣ ਜਾਓ ਓਏ, ਆਪਣੇ ਮੁਲਕ ਨੂੰ ਬਚਾ ਲਓ ਅੰਨੀ ਦਿਓ। ਤੁਸੀਂ ਮੇਰੀ ਗੱਲ ਸੁਣ, ਪੰਜ ਬੰਦਿਆਂ ਨੂੰ ਮਿਲ ਲਓ ਤਾਂ ਛੇਵਾਂ ਤੁਹਾਨੂੰ ਭਈਆ ਮਿਲਦਾ। ਆਪਣਾ ਆਲਣਾ ਛੱਡ ਕੇ ਦੂਜੇ ਦੇ ਆਲਣੇ 'ਚ, ਮੈਂ ਨਹੀਂ ਕਹਿੰਦਾ ਜਿਨ੍ਹਾਂ ਦਾ ਨਹੀਂ ਸਰਦਾ ਉਹ ਤਾਂ ਜਾਣ। ਤੇਰੇ ਕੋਲੇ ਸਤਵੰਜਾ ਕਿੱਲੇ ਆ, ਤੂੰ ਕੰਜਰ ਦੇ ਆ ਦੋ ਕਿੱਲੇ ਵੇਚ ਕੇ ਮਸਟੈਂਗ ਲਿਆ, ਕਿੱਡੀ ਕੁ ਵੱਡੀ ਗੱਲ ਐ। ਇੱਥੇ ਨਜ਼ਾਰੇ ਲੈ ਲਾ, ਇੱਥੇ ਕੰਮ ਕਰਕੇ ਇੱਥੇ ਕੰਮ ਚਲਾ ਲਾ।
ਸਹੀ ਗੱਲ ਆ ਬਾਬਾ ਜੀ, ਜਮਾ ਸਹੀ ਗੱਲ ਹੈ।
ਗੱਲ ਤਾਂ ਸਹੀ ਆ ਬਾਬਾ ਜੀ। ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ।
ਅਕਲ ਆ ਗਈ?
ਸਹੀ ਗੱਲ ਆ ਬਾਬਾ ਜੀ। ਹਾਂਜੀ ਬਾਬਾ ਜੀ, ਆ ਗਈ ਬਾਬਾ ਜੀ।
ਜੈ ਹੋ ਬਾਬਾ ਦੀ,
ਜੈ ਹੋ, ਜੈ ਹੋ, ਜੈ ਹੋ, ਜੈ ਹੋ। ਬਹਿ ਜਾਓ ਬੱਚਾ, ਬਹਿ ਜਾਓ। ਅੱਜ ਮੈਨੂੰ ਲੱਗਦਾ ਸੰਗਤ ਬਹੁਤ ਪਹੁੰਚੀ, ਆਰਾਮ ਕਰਨ ਦਾ ਬਾਬਿਆਂ ਨੂੰ ਟਾਈਮ ਨਹੀਂ ਮਿਲਦਾ। ਪਰ ਉਹ ਸਿਆਣੇ ਕਹਿੰਦੇ ਆ, ਜੇ ਸਾਧ ਚ ਕਰਾਮਾਤ ਆ ਨਾ, ਤੇ ਸੰਗਤਾਂ ਆਪੇ ਡੇਰੇ ਤੇ ਚੱਲ ਕੇ ਆਉਂਦੀਆਂ। ਹਾਂ ਬੱਚਾ, ਹੋਰ?
ਹਾਂਜੀ ਬਾਬਾ ਜੀ।
ਜੈ ਹੋ ਬਾਬਿਆਂ ਦੀ,
ਜੈ ਹੋ
ਜੈ ਹੋ।
ਜੈ ਹੋ, ਜੈ ਹੋ।
ਬਾਬਿਆਂ ਦੀ।
ਕਿਹੜਾ ਪਿੰਡ ਆ ਭਗਤਾ ਤੇਰਾ?
ਪਿੰਡ ਬਾਬਾ ਕੋਟ ਦੁੰਨਾ।
ਕੋਟ ਦੁੰਨਾ, ਉਹ ਬਰਨਾਲੇ ਧਨੌਲੇ ਕੋਲੇ।
ਹਾਂ ਹਾਂ ਬਾਬਾ ਬਰਨਾਲੇ ਕੋਲ।
ਦੱਸੋ ਬੱਚਿਆ, ਕੀ ਸਮੱਸਿਆ?
ਬਸ ਬਾਬਾ, ਮੈਂ ਦਰਸ਼ਨ ਕਰਨ ਆਇਆ ਤੁਹਾਡੇ।
ਦਰਸ਼ਨ ਕਰਨ ਆਏ?
ਹਾਂਜੀ ਹਾਂਜੀ।
ਲੈ ਫਿਰ ਬਾਬੇ ਅੱਜ ਤੇਰੇ ਦਿਲ ਦੀਆਂ ਗੱਲਾਂ ਦੱਸਣੀਆਂ ਚਾਹੁੰਦੇ ਆ, ਸਾਰੀ ਸੰਗਤ ਬੈਠੀ ਐ, ਝੂਠ ਹੋਇਆ ਤਾਂ ਦੱਸ।
ਨਹੀਂ ਬਾਬਾ, ਝੂਠ ਨਹੀਂ।
ਦਿਲ ਦਾ ਬੜਾ ਚੰਗਾ, ਹਰ ਇੱਕ ਬੰਦੇ ਦੀ ਦੁਖੀ ਦੀ ਬਾਂਹ ਫੜਨਾ, ਹਰ ਇੱਕ ਨੂੰ ਗਲ ਨਾਲ ਲਾਉਣਾ। ਬੜੀ ਗੱਲ ਇਹ ਹੈ ਵੀ ਜੇ ਕੋਈ ਕੰਨਿਆ ਵੀ ਆ ਜੇ, ਉਹਨੂੰ ਵੀ ਗਲ ਨਾਲ ਲਾਉਂਦਾ, ਦਿਲ ਦਾ ਸਾਫ਼ ਹੈ।
ਧੰਨ ਬਾਬਾ ਜੀ, ਧੰਨ।
ਪੂਰੇ ਪੰਜਾਬ ਦੇ ਵਿੱਚ ਹਰ ਇੱਕ ਥਾਂ ਤੇ ਲੜਕੀ ਸੈੱਟ ਕਰੀ ਬੈਠਾ। ਈਵਨ ਇੱਕ ਤਹਿਸੀਲ ਮਗਰ, ਜ਼ਿਲ੍ਹੇ ਮਗਰ ਤਾਂ ਛੱਡੋ, ਤਹਿਸੀਲ 'ਚ ਵੀ ਸੈੱਟ। ਚੰਡੀਗੜ੍ਹ ਨੂੰ ਜਾਂਦਾ, ਤਿੰਨ ਚਾਰ ਉੱਥੇ ਬੈਠੀਆਂ ਹੁੰਦੀਆਂ। ਅਮਨਦੀਪ ਕਿੱਥੇ ਗਏ ਆ ਗਏ ਆ?
ਨਹੀਂ ਬਾਬਾ ਜੀ।
ਸੱਚ, ਮੈਂ ਝੂਠ ਨਹੀਂ ਬੋਲਦਾ। ਇੱਧਰ ਬਟਾਲਾ ਸਾਈਡ ਜਾਨਾ, ਅੰਮ੍ਰਿਤਸਰ ਨੂੰ ਛੇ ਸੱਤ ਉਧਰ ਸੈੱਟ ਕਰੀ ਬੈਠਾ। ਬਠਿੰਡੇ ਨੂੰ ਜਾਨਾ, ਤਿੰਨ ਚਾਰ ਇੱਧਰ ਬੁਢਲਾਡੇ ਨੂੰ, ਉਹ ਛੱਡਿਆ ਹੀ ਕੋਈ ਨਹੀਂ। ਇਹ ਚੰਗਾ ਕਰਕੇ ਤਾਂ ਸਾਰੇ ਥਾਂ ਤੇ ਲਟਕੀਆਂ ਸੈੱਟ ਕਰੀ ਬੈਠਾ। ਸੱਚ ਹੈ ਕਿ ਝੂਠ ਹੈ?
ਨਹੀਂ ਬਾਬਾ ਜੀ।
ਲੈ ਫਿਰ ਬਾਬਿਆਂ ਦੇ ਆਇਆ, ਨਾਂ ਦੱਸ ਦਈਏ ਉਹਦੇ ਮਾਂ ਪਿਓ ਦਾ, ਨਾਂ ਦੱਸ ਦਈਏ ਕੁੜੀ ਦੇ।
ਕੁੜੀ ਦਾ ਪਿੰਡ ਦੱਸ ਦਈਏ, ਕੁੜੀ ਦਾ ਘਰ ਦੱਸ ਦਈਏ।
ਨਹੀਂ ਨਹੀਂ ਬਾਬਾ ਜੀ, ਬਸ ਬਾਬਾ ਜੀ, ਧੰਨ ਜੀ ਤੁਸੀਂ, ਬਸ ਬਾਬਾ ਜੀ, ਧੰਨ ਬਾਬਾ
ਧੰਨੋ ਬਾਬਾ ਜੀ, ਧੰਨੋ ਤੁਸੀਂ।
ਆਏ ਆ ਸੰਗਤ,
ਜੀ, ਧੰਨ ਬਾਬਾ ਜੀ,
ਜੈ ਬਾਬੇ ਜਗੰਬਰ ਦੀ।
ਬਸ ਟਕੀ ਰਹੋ।
ਬਾਬਾ ਜੀ ਦੀ ਜੈ ਹੋ।
ਅੱਛਾ, ਇੱਕ ਗੱਲ ਹੋਰ ਆ ਬੱਚਾ, ਨੌਜਵਾਨ ਹੈ ਤੁਸੀਂ, ਇਹਨੂੰ ਸਮਝਾਉਣਾ ਹਟਿਆ, ਸਤਵੰਜਾ ਕਿੱਲੇ ਜ਼ਮੀਨ ਦੇ ਆ, ਕਹਿੰਦਾ ਕੈਨੇਡਾ ਜਾਣਾ ਚਾਹੁੰਦਾ।
ਹਾਂਜੀ ਬਾਬਾ ਜੀ,
ਤੇਰਾ ਕੀ ਖਿਆਲ ਆ ਭਗਤਾ?
ਧੰਨ ਬਾਬਾ ਜੀ, ਮੈਂ ਤਾਂ ਇੱਥੇ ਹੀ ਰਹਿਣਾ ਬਾਬਾ ਜੀ।
ਹਾਂ, ਆਪਣੇ ਠੀਕ ਹੈ, ਗੇੜਾ ਮਾਰੋ, ਘੁੰਮੋ ਫਿਰੋ, ਦੁਨੀਆਦਾਰੀ ਦੇਖੋ, ਆਪਾਂ ਨਹੀਂ ਕਹਿੰਦੇ ਨਾ ਦੇਖੋ।
ਹਾਂ ਹਾਂ ਬਾਬਾ ਜੀ, ਹਾਂਜੀ ਬਾਬਾ ਜੀ।
ਬਾਬੇ ਆਪ Canada, America, Thailand, Singapore, Malaysia, Hong Kong ਪਧਾਰ ਕੇ ਆਏ।
ਹਾਂਜੀ ਬਾਬਾ।
ਹਾਂ, ਹੁਣ ਬਾਬੇ ਵਡੀਲਾ ਜਾਣ ਦੀ ਤਿਆਰੀ ਕਰੀ ਬੈਠੇ।
ਇੱਕ ਚੱਕਰ ਬਾਬਾ ਜੀ ਮੇਰਾ ਹੀ ਮਰਵਾ ਦੋ ਨਾਲ।
ਲੈ ਬੱਚਾ, ਬਾਬਿਆਂ ਦੇ ਦਰ ਤੇ ਬੈਠੇ ਆ, ਇਸ ਵਾਰ ਆਪਾਂ ਬਾਬੇ ਮਡੀਲਾ ਚੱਲਾਂਗੇ, ਬਾਬੇ ਨਾਲ ਲੈ ਕੇ ਜਾਣਗੇ, ਬਾਬਿਆਂ ਦੇ ਸਤਰਾਂ ਦਿਨ ਅਠਾਰਾਂ ਦਿਨ ਸੇਵਾ ਕਰ।
ਸੱਤ ਵਚਨ ਬਾਬਾ ਜੀ।
ਜੈ ਹੋ ਬਾਬੇ,
ਧੰਨ ਬਾਬਾ ਜੀ, ਧੰਨ ਬਾਬਾ,
ਧੰਨੋ
ਧੰਨੋ
ਚੱਕ ਬੱਚਾ,
ਬਾਬਾ ਜੀ ਤੁਸੀਂ, ਧੰਨੋ ਬਾਬਾ ਜੀ।
ਬਾਬਾ, ਜੈ ਬਾਬਾ ਜਗੰਬਰ।
ਫੜਾ ਪਾਸਪੋਰਟ ਤੇ ਤੈਨੂੰ ਮਡੀਲਾ ਲੈ ਕੇ ਚੱਲਾਂ। ਮੰਨੇ ਬਾਬਿਆਂ ਨੂੰ?
ਮੰਨਾਂਗੇ ਬਾਬਾ ਜੀ,
ਜਹਾਜ਼ ਦੀ ਬਾਰੀ ਨੂੰ ਹੱਥ ਪਵਾ ਦੇ।
ਪਵਾ ਦਿਓ ਬਾਬਾ ਜੀ,
ਬਸ ਫਿਰ ਬਾਬਿਆਂ ਦਾ ਮੈਂ ਤੈਨੂੰ ਇੰਟਰਨੈਟ ਬਾਰੇ ਬਹੁਤ ਨੌਲੇਜ ਹੈ। ਬਾਬਿਆਂ ਦਾ ਇੱਕ ਅਕਾਊਂਟ ਬਣਾ ਕੇ ਦੇ YouTube ਤੇ, ਬਾਬੇ ਵੀ ਸੰਗਤਾਂ ਦੀ ਸੇਵਾ ਅੱਗੇ ਦੱਸਿਆ ਕਰਨ।
ਬਣਾ ਦਾਂਗੇ ਬਾਬਾ ਜੀ, ਬਸ ਦਰਸ਼ਨ ਹੀ ਕਰਨਾ ਹੈ ਬਾਬਾ ਜੀ ਤੁਹਾਡੇ।
ਬਾਹ ਜਿਉਂਦਾ ਵਸਦਾ ਰਹਿ, ਬੁੱਢ ਸਾਗਣ ਹੋਵੇ, ਰੱਬ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਾ ਬਾਬਿਆਂ ਨੇ ਕਹਿਤਾ ਜਿਹੜੇ ਕੰਮ ਨੂੰ ਹੱਥ ਪਾਏਗਾ ਨੌ ਨਿੱਦਾਂ ਬਾਰਾਂ ਸਿੱਧਾਂ ਹੋਣਗੀਆਂ।
ਧੰਨ ਬਾਬਾ ਜੀ, ਧੰਨ।
ਜਿਉਂਦਾ ਰਹਿ, ਵਸਦਾ ਰਹਿ, ਬੁੱਢ ਸੁਹਾਗਣ ਹੋਵੇ। ਲਟਕੀਆਂ ਘਟਾ, ਲਟਕੀਆਂ ਘਟਾ, ਲਟਕੀਆਂ ਘਟਾ, ਤੂੰ ਲਟਕੀਆਂ ਘਟਾ, ਲਟਕੀਆਂ ਘਟਾ, ਤੂੰ ਲਟਕੀਆਂ ਘਟਾ, ਇੰਟਰਨੈਟ ਤੇ ਵੀਡੀਓ ਪਾ, ਲਟਕੀਆਂ ਘਟਾ, ਤੂੰ ਲਟਕੀਆਂ ਘਟਾ, ਇੰਟਰਨੈਟ ਤੇ ਵੀਡੀਓ ਪਾ, ਲਟਕੀਆਂ ਘਟਾ, ਤੂੰ ਲਟਕੀਆਂ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਲਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ, ਤੂੰ ਚਿੱਤੜ ਹਲਾ, ਇੰਟਰਨੈਟ ਤੇ ਵੀਡੀਓ ਪਾ, ਚਿੱਤੜ ਹਲਾ। ਲੈ ਬੱਚਾ, ਅੱਜ ਤਾਂ ਬਾਬਿਆਂ ਦਾ ਜ਼ੋਰ ਬਹੁਤ ਲੱਗਿਆ, ਬਾਬੇ ਹੁਣ ਰੈਸਟ ਕਰਨੀ ਚਾਹੁੰਦੇ ਆ।
ਚੱਲ ਠੀਕ ਆ ਬਾਬਾ ਜੀ, ਮੈਂ ਵੀ ਚੱਲ।
ਬੈਠੋ ਬੈਠੋ, ਬਾਬੇ ਤੈਨੂੰ ਕੋਈ ਗਿਫਟ ਦੇਣਗੇ, ਬਾਬੇ ਤੈਨੂੰ ਕੋਈ ਗਿਫਟ ਦੇਣਗੇ, ਬੈਠੋ।
ਠੀਕ ਆ।
ਜਿਹੜੀ ਤੇਰੀਆਂ ਰੀਲਾਂ ਦੇ ਵਿੱਚ ਇੰਸਟਾਗ੍ਰਾਮ ਤੇ ਭੂਟੋ ਨੰਬਰ ਇੱਕ ਅਕਾਊਂਟ ਖੋਲ ਲੈ, ਠੀਕ ਹੈ?
ਹਾਂਜੀ ਬਾਬਾ ਜੀ।
ਬਾਬਿਆਂ ਨੇ ਜਿਹੜਾ ਤੈਨੂੰ ਗਿਫਟ ਦੇਣਾ, ਉਤਰੋਂ ਬਾਬਿਆਂ ਨੇ ਅਸਮਾਨ ਤੋਂ ਮੰਗਾਉਣਾ, ਉਹਦੇ ਵਿੱਚ ਮੋਬਾਈਲ ਫਸਾਉਣਾ ਤੇ ਮੂਹਰੇ ਨੱਚ ਨੱਚ ਕੇ ਵੀਡੀਓ ਬਣਾਉਣਾ ਤੇ ਮਿਲੀਅਨ ਵਿਊ ਨੂੰ ਕਰਾਉਣਾ।
ਠੀਕ ਆ ਬਾਬਾ।
ਲੈ ਫਿਰ ਆ ਝਾੜੂ ਅੰਦਰੋਂ ਅੰਦਰੋਂ ਗੋਲ ਅੰਦਰੋਂ ਬੜਾ ਬੜਾ ਬੜਾ।
ਠੀਕ ਆ।
ਲੈ ਬੱਚਾ, ਇਹਨੂੰ ਐਸ ਤਰ੍ਹਾਂ ਰੱਖ ਲੈਣਾ, ਇਹਦੇ ਵਿੱਚ ਮੋਬਾਈਲ ਫਸਾ ਲੈਣਾ ਤੇ ਵੀਡੀਓ ਨੂੰ ਪਾਉਣਾ ਤੇ ਮਿਲੀਅਨ ਵਿਊ ਕਰਾਉਣਾ।
ਠੀਕ ਹੈ ਬਾਬਾ ਜੀ। ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ
ਜੈ ਹੋਵੇ ਬਾਬਿਆਂ ਦੀ।
ਜੇ ਤੁਸੀਂ ਵੀ ਵਿਊ ਵਧਾਉਣੇ ਆ ਤੇ ਬਾਬਿਆਂ ਦੇ ਡੇਰੇ ਤੇ ਆਓ, ਮੱਥਾ ਟੇਕੋ ਤੇ YouTube ਤੇ ਵੀਡੀਓ ਚਲਾਓ।
ਦੀ।
ਕੁੜੀਆਂ ਘਟਾ ਤੂੰ, ਕੁੜੀਆਂ ਘਟਾ।
ਚਿੱਤੜ ਹਲਾ ਤੂੰ ਚਿੱਤੜ ਹਲਾ, ਕੁੜੀਆਂ ਘਟਾ, ਕੁੜੀਆਂ।